ਫੇਰ ਮੇਰੀ ਦੂਜੀ ਕੁੜੀ ਹੋਣ ਵਾਲੀ ਹੋ ਗਈ। ਇਹਨਾਂ ਸਕੈਨਿੰਗ ਕਰਾਈ, ਸਕੈਨਿੰਗ ਦੇ ਵਿੱਚ ਫੇਰ ਇਹੀ ਆਇਆ, ਫੇਰ ਕਹਿਣ ਲੱਗੇ ਪੱਥਰ ਆ।
ਕੁੜੀ ਆ।
ਕੁੜੀ ਆ ਹਨਾ। ਇਹਨੇ ਬੰਦੇ ਨੇ ਮੈਨੂੰ ਕੁੱਟ-ਕੁੱਟ ਕੇ ਅੰਦਰ ਹੀ ਉਹ ਕੁੜੀ 7ਵੇਂ ਮਹੀਨੇ ਚੋਂ ਵੀ ਮਾਰ ਦਿੱਤੀ। ਕਹਿੰਦੇ ਕਿਸੇ ਨੂੰ ਹੱਸਦੇ ਨੂੰ ਵੇਖੋ ਕਿ ਉਹ ਹੱਸਦਾ ਹੈ, ਉਹਨੂੰ ਹੱਸਦੇ ਨੂੰ ਵੇਖੋ, ਉਹਦਾ ਅੰਦਰ ਵੇਖੋ, ਉਹਦੇ ਅੰਦਰ ਕੀ ਆ, ਹਨਾ। ਉਸ ਤੋਂ ਬਾਅਦ ਮੇਰਾ ਬੇਟਾ 96 ਚ ਹੋਇਆ ਅੱਗੋਂ ਜਾ ਕੇ। ਉਸ ਬੰਦੇ ਨੇ ਮੁੰਡੇ ਨਾਲ ਵੀ ਪਿਆਰ ਨਹੀਂ ਕੀਤਾ। ਮਰਨੀ ਮਰ ਗਿਆ, ਉਸ ਬੰਦੇ ਨੇ ਇੰਨੀ ਗੱਲ ਨਹੀਂ ਕਹੀ ਕਿ ਇਹ ਮੇਰਾ ਪੁੱਤ ਆ, ਇਹਨੂੰ ਮੈਂ ਸੀਨੇ ਲਾ ਲਾਂ ਇਹਨੂੰ ਮੈਂ। ਮੇਰੀ ਸੱਸ ਬਿਮਾਰ ਸੀ, ਉਹਦੀ ਲੱਤ ਤੇ ਕੈਂਸਰ ਹੋ ਗਿਆ, ਲੱਤ ਉਹਦੀ ਕੱਟੀ, 3 ਮਹੀਨੇ ਰਹੇ ਹਸਪੀਟਲ ਰਹੀ। ਮਗਰੋਂ ਮੁੰਡਾ ਮੇਰਾ ਢਾਈਆਂ ਤਿੰਨਾਂ ਢਾਈਆਂ ਢਾਈਆਂ ਕੁ ਸਾਲਾਂ, ਦੋ ਢਾਈਆਂ ਸਾਲਾਂ ਦਾ ਸੀ। ਮੁੰਡੇ ਨੇ ਉਦੋਂ 96 96 97 ਦੀ ਗੱਲ ਆ, ਉਦੋਂ ਕੁਲਫੀਆਂ ਆਉਂਦੀਆਂ ਹੁੰਦੀਆਂ 20 20 25 25 ਪੈਸੇ ਦੀ ਵਿਕਣ, 50 ਪੈਸੇ ਦੀ ਕੁਲਫੀ ਰੁਪਈਏ ਦੀ ਹੁੰਦੀ ਸੀ ਵਿਕਣੀ। ਮੁੰਡੇ ਨੇ ਪਿਓ ਕੋਲੋਂ ਮੰਗੀ, ਪਿਓ ਨੇ ਕੱਟੇ ਦੀ ਸੰਗਲੀ ਲਾ ਕੇ ਕੁੱਟਿਆ ਮੁੰਡੇ ਨੂੰ।
ਕੁਲਫੀ ਪਿੱਛੇ?
ਇੱਕ ਕੁਲਫੀ ਪਿੱਛੇ। ਤੇ ਤੁਸੀਂ ਸੋਚ ਲਾਓ ਕਿ ਉਹਦੇ ਵਾਸਤੇ ਮੁੰਡਾ ਨਹੀਂ, ਉਹਦੇ ਵਾਸਤੇ ਕੁੜੀ ਨਹੀਂ, ਉਹਦੇ ਵਾਸਤੇ ਸਿਰਫ ਇੱਕ ਸ਼ਰਾਬ ਸੀ। ਮੈਂ ਇਹੀ ਕਹਿੰਨੀ ਆ, ਅੱਗੇ ਵੀ ਇਹ ਗੱਲ ਕਹਿੰਨੀ ਆ, ਹੁਣ ਵੀ ਇਹ ਕਹਿੰਨੀ ਆ ਕਿ ਨਸ਼ੇ ਵਾਲਾ ਨਾ ਬੰਦਾ ਲੱਭੋ। ਉਹਨੂੰ ਨਾ ਆਪਣੀ ਔਲਾਦ ਨਾਲ ਆ, ਨਾ ਆਪਣੇ ਭੈਣ ਭਰਾਵਾਂ ਨਾਲ, ਨਾ ਆਪਣੀ ਜਨਾਨੀ, ਨਾ ਆਪਣੇ ਬਾਲ ਬੱਚੇ, ਉਹਨੂੰ ਕਿਸੇ ਨਾਲ ਕੋਈ ਨਾ ਇੱਜ਼ਤ ਨਾਲ ਆ। ਉਸ ਬੰਦੇ ਨੂੰ ਸਿਰਫ ਇੱਕ ਆਪਣੇ ਨਸ਼ੇ ਨਾਲ ਆ। ਪੀ ਕੇ ਸੌਣਾ ਤੇ ਸਰਾਣੇ ਧਰ ਕੇ ਸੌਣੀ, ਉੱਠਦਿਆਂ ਫੇਰ ਪੀਣੀ ਹੈ।